ਦੇ ਵਿੱਚ ਨਾਭਾ ਹੀ ਕਹਿ ਲਈਏ, ਭਾਦਸੋਂ ਦੇ ਲਾਗੇ ਹੈ ਤੇ ਇਹ ਬਾ ਕਮਾਲ ਪਿੰਡ ਹੈ, ਬਹੁਤ ਹੀ ਵਧੀਆ। ਕਿਉਂ ਬਾ ਕਮਾਲ ਕਹਿ ਰਿਹਾ ਕਿ ਇੱਧਰਲੇ ਪਾਸੇ ਪਾਰਕ ਹੈ, ਪੂਰਾ ਪਿੰਡ ਦੇ ਵਿੱਚ ਕਮਾਲ ਦਾ ਪਾਰਕ, ਘਾਹ ਬਰਾਬਰ ਕੱਟਿਆ ਹੋਇਆ ਔਰ ਸਭ ਉੱਥੇ ਬਹਿ ਕੇ ਬੈਠ ਵੀ ਰਹੇ ਨੇ ਬਜ਼ੁਰਗ ਤੇ ਘੁੰਮ ਵੀ ਰਹੀਆਂ ਬੀਬੀਆਂ ਸ਼ਾਮ ਨੂੰ। ਪੂਰੀਆਂ ਗਲੀਆਂ ਪੱਕੀਆਂ ਨੇ ਤੇ ਸਾਫ਼ ਨੇ, ਨਾਲੀਆਂ ਚੋਂ ਕੋਈ ਬਦਬੂ ਨਹੀਂ ਆ ਰਹੀ। ਔਰ ਇਸੇ ਕਰਕੇ ਇਸ ਪਿੰਡ ਦੇ ਸਰਪੰਚ ਨੂੰ ਪੰਦਰਾਂ ਅਗਸਤ ਲਈ ਇਨਾਮ ਦੇਣ ਲਈ ਬੁਲਾਇਆ ਸੀ ਔਰ ਉਹ ਸਰਪੰਚ ਇਹ ਨੇ ਸਰਦਾਰ ਗੁਰਧਿਆਨ ਸਿੰਘ। ਬਦਕਿਸਮਤੀ ਕੀ ਹੋਈ ਹੈ, ਜਾਂ ਕਹਿ ਲਓ ਬਦਕਿਸਮਤੀ Punjab ਦੀ ਹੈ ਤੇ ਨਾਲ ਨਾਲ ਇਸ ਦੇਸ਼ ਦੀ ਵੀ ਹੈ ਕਿ ਇਹੋ ਜਿਹੇ ਸੂਝਵਾਨ ਸਰਪੰਚ ਤੇ ਆ ਇਹਨਾਂ ਦੇ ਤੋਂ ਪਹਿਲਾਂ ਦੇ ਸਰਪੰਚ ਤੇ ਬਹੁਤ ਹੀ ਮੋਤਬਰ ਬੰਦੇ ਇਸੇ ਪਿੰਡ ਦੇ, ਇਹਨਾਂ ਕਰਕੇ ਪਿੰਡ ਐਡਾ ਵਧੀਆ। ਇਸੇ ਕਰਕੇ ਕੇਂਦਰ ਸਰਕਾਰ ਨੇ ਚੁਣਿਆ ਪਿੰਡ ਕਿ ਇਹਨਾਂ ਨੂੰ ਸਨਮਾਨਿਤ ਕਰਨਾ ਹੈ। ਦਿੱਲੀ ਸੱਦਿਆ ਤੇ ਪੰਦਰਾਂ ਅਗਸਤ ਨੂੰ ਇਹਨਾਂ ਨੂੰ ਅੰਦਰ ਜਾਣ ਤੋਂ ਮਨਾ ਕਰਤਾ। ਪਤਾ ਗੱਲ ਕੀ ਹੋਈ ਹੈ ਕਿ ਇਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਔਰ ਇਹਨਾਂ ਦੇ ਚਾਰ ਇੰਚ ਵਾ ਚਾਰ ਇੰਚ ਵਾਲੀ ਹੈ ਜੀ, ਚਾਰ ਇੰਚ ਵਾਲੀ ਸ੍ਰੀ ਸਾਹਿਬ ਪਾਈ ਹੋਈ ਹੈ। ਆਂਦੇ ਨਾ ਜੀ ਸੁਰੱਖਿਆ ਨੂੰ ਖਤਰਾ ਹੈ। ਹੁਣ ਮੈਨੂੰ ਇਹ ਦੱਸਿਓ ਜੇ ਜੇ ਸੁਰੱਖਿਆ ਨੂੰ ਖਤਰਾ ਹੈ ਤਾਂ ਜਿਹੜੇ ਸਾਡੇ ਗ੍ਰਹਿ ਮੰਤਰੀ ਆ ਕੇ ਮਿਲਦੇ ਨੇ, ਅਕਾਲ ਤਖਤ ਸਾਹਿਬ ਤੇ ਬੈਠ ਕੇ ਆ ਹੁਣ ਵਾਲੇ ਪ੍ਰਧਾਨ ਨੂੰ ਮਿਲੇ ਸੀ, ਕੀ ਉੱਥੇ ਉਹਨਾਂ ਨੇ ਸ਼ਮਸ਼ੀਰਾਂ ਨਹੀਂ ਵੇਖੀਆਂ? ਕੀ ਉਹਨਾਂ ਦਾ ਹਰਪ੍ਰੀਤ ਸਿੰਘ ਹੋਰਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ ਸੀ? ਉਹਨਾਂ ਦੇ ਤਾਂ ਚਾਰ ਇੰਚੀ ਤੋਂ ਵੀ ਵੱਡੀ ਸ੍ਰੀ ਸਾਹਿਬ ਸੀ, ਉਹਨਾਂ ਦੇ ਤਾਂ ਹੱਥ 'ਚ ਵੀ ਸੀ ਸ਼ਮਸ਼ੀਰ ਤਿੰਨ ਫੁੱਟੀ। ਕੀ ਉਦੋਂ ਮਸਲਾ ਨਹੀਂ ਹੋਇਆ? ਕੀ ਮੋਦੀ ਸਾਹਿਬ ਪੱਗ ਬੰਨ੍ਹ ਕੇ ਹਰ ਗੁਰਪੁਰਬ ਜਾਂ ਸ਼ਹੀਦੀ ਦਿਹਾੜੇ ਤੇ ਮੱਥਾ ਨਹੀਂ ਟੇਕਦੇ ਤਾਂ ਗੁਰਦੁਆਰਾ ਸਾਹਿਬ 'ਚ ਕੀ ਹੁੰਦਾ ਹੈ? ਉਸ ਤੋਂ ਵੀ ਅੱਗੇ ਜੋ ਕੁਝ ਹੋਇਆ ਹੁਣ ਤੱਕ, ਆ ਦਰਰਾ ਖੈਬਰ ਤੋਂ ਆਉਣ ਵਾਲਿਆਂ ਦੇ ਮੂੰਹ ਦੰਦ ਖੱਟੇ ਕਰਕੇ ਵਾਪਸ ਕਿਹਨੇ ਭਜਾਏ? ਨੌ ਸੌ ਸਾਲ ਤੱਕ ਲੁੱਟਦੇ ਰਹੇ ਸੀ, ਬਾਅਦ ਚ ਜਾ ਕੇ ਸਾਡੇ ਬੰਦਿਆਂ ਨੇ ਮੋੜੇ ਪਿੱਛੇ ਦਰਰਾ ਖੈਬਰ ਤੋਂ ਅੱਗੇ ਭਜਾਤੇ। ਜਮਰੌਦ ਚ ਹਰੀ ਸਿੰਘ ਨਲੂਆ ਸੂਬੇਦਾਰ ਬਣ ਗਿਆ ਤੇ ਕਾਬਲ ਦਾ ਰਾਜਾ ਸਾਥੋਂ ਪੁੱਛ ਕੇ ਬਣਨ ਲੱਗ ਗਿਆ। ਹਿੰਦੁਸਤਾਨ ਵਾਲਿਆਂ ਨੂੰ ਸੁੱਖ ਦਾ ਸਾਹ ਆਇਆ ਕਿ ਉਧਰਲੇ ਹਮਲਾਵਰ ਬੰਦ ਹੋ ਗਏ। ਕੀ ਉਹੀ ਸ਼ਮਸ਼ੀਰ, ਉਹੀ ਅੰਮ੍ਰਿਤ, ਉਹੀ ਕਕਾਰ ਹੁਣ ਇਹਨਾਂ ਨੂੰ ਦੁਸ਼ਮਣ ਲੱਗਣ ਲੱਗ ਗਏ ਨੇ? ਜੇ ਨਹੀਂ ਲੱਗਣ ਲੱਗੇ ਤਾਂ ਇਹ ਦੱਸਣਗੇ ਕਿ ਉਸ ਆਫੀਸਰ ਤੇ ਜਿਹੜਾ ਕਿ ਆਈਪੀਐਸ ਸੀ, ਜਿਨੇ ਇਹਨਾਂ ਦੀ ਬੇਹੁਰਮਤੀ ਕੀਤੀ, ਇਹਨਾਂ ਦੇ ਕਕਾਰਾਂ ਦੀ ਔਰ ਇਹਨਾਂ ਦੀ ਬੇਇੱਜ਼ਤੀ ਕੀਤੀ। ਬੇਇੱਜ਼ਤੀ ਮੈਂ ਇਸ ਲਈ ਕਹੂੰਗਾ ਕਿ ਇਹਨਾਂ ਨੂੰ ਕਹਿ ਰਹੇ ਆ ਕਿ ਅੰਦਰ ਆਉਣਾ ਤਾਂ ਉਤਾਰ ਕੇ ਆ ਜਾਓ, ਨਹੀਂ ਤਾਂ ਨਹੀਂ ਆਉਣ ਦੇਵਾਂਗੇ। ਕੀ ਉਹਨਾਂ ਤੇ ਕੋਈ ਕਾਰਵਾਈ ਕੀਤੀ ਹੈ ਦੋ ਸੌ ਪਚਾਨਵੇਂ ਏ ਦੇ ਤਹਿਤ? ਜੇ ਨਹੀਂ ਕੀਤੀ ਤਾਂ ਇਹ ਦੱਸਣਗੇ ਕਿ ਇਹ ਜੋ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਨੇ ਉਹ ਡਰਾਮਾ ਹੀ ਹੈ, ਦੱਸਣਗੇ। ਇਸ ਤੋਂ ਅਗਲੀ ਗੱਲ ਮੈਂ ਇਹਨਾਂ ਦੇ ਪਿੰਡ ਦੀ ਕਰਾਂ, ਪਹਿਲਾਂ ਸਰਪੰਚ ਸਾਹਿਬ ਆਪਦੇ ਮੂੰਹ ਤੋਂ ਦੱਸਣਗੇ, ਇਹ ਨਾਲ ਪਿੰਡ ਵਾਲੇ ਬੈਠੇ ਨੇ ਕਿ ਉੱਥੇ ਕੀ ਹੋਇਆ ਸੀ। ਸਰਪੰਚ ਸਾਹਿਬ ਦੱਸੋ ਫਿਰ।
ਹੋਇਆ ਤਾਂ ਦੋ ਮਹੀਨੇ ਪਹਿਲਾਂ ਲੱਗੇ ਸੀ ਜੀ ਇਹ ਕਰਨ ਸਾਰਾ ਵੀ ਆਪਣਾ ਤੁਸੀਂ ਆਉਣਾ, ਤੁਹਾਡਾ ਪਿੰਡ ਓਡੀਐਫ ਪਲੱਸ ਮਾਡਲ 'ਚ ਆ ਗਿਆ ਤੇ ਸਾਰੀਆਂ ਇਨਕੁਆਇਰੀਆਂ ਹੋ ਗਈਆਂ, ਸਾਰਾ ਕੁਝ ਪ੍ਰੂਫ ਲੈ ਕੇ ਫਿਰ ਇਹਨਾਂ ਨੇ ਬੁਲਾਇਆ ਸੀ। ਤੇਰਾਂ ਤੋਂ ਸਤਾਰਾਂ ਤਰੀਕ ਦਾ ਸਾਡਾ ਪ੍ਰੋਗਰਾਮ ਸੀਗਾ ਤੇ ਤੇਰਾਂ ਨੂੰ ਤੇ ਚੌਦਾਂ ਨੂੰ ਵਧੀਆ ਪ੍ਰੋਗਰਾਮ ਹੋਇਆ ਸਾਰਾ। ਇਹ ਸਨਮਾਨ ਜਿਹੜਾ ਮਿਲਿਆ ਸੀ ਉਹ ਚੌਦਾਂ ਨੂੰ ਮਿਲ ਗਿਆ ਸੀ। ਤੇ ਫਿਰ ਪੰਦਰਾਂ ਤਰੀਕ ਨੂੰ ਸਵੇਰੇ ਅਸੀਂ ਉੱਥੇ ਗਏ ਤੇ ਸਾਨੂੰ ਉੱਥੇ ਰੋਕਿਆ ਸਿਕਿਉਰਿਟੀ ਵਾਲਿਆਂ ਨੇ, ਕਹਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ। ਅਸੀਂ ਕਿਹਾ ਸਰ ਸਾਡੇ ਕੋਲ ਇਨਵੀਟੇਸ਼ਨ ਲੈਟਰ ਹੈ ਤੇ ਬਕਾਇਦਾ ਸਾਨੂੰ ਬੁਲਾਇਆ ਗਿਆ ਜੀ। ਤੇ ਉਹ ਕਹਿੰਦੇ ਨਹੀਂ ਸਰ, ਤੁਹਾਡੇ ਇਹਦੇ ਲਈ ਨਹੀਂ, ਤੁਹਾਡੇ ਕੋਲੇ ਇਹ ਸ੍ਰੀ ਸਾਹਿਬ ਪਾਈ ਵੀ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਕੀ ਹੈ। ਕਹਿੰਦੇ ਤੁਹਾਡੇ ਪਾਇਆ ਹੋਇਆ ਤਾਂ ਕਰਕੇ ਨਹੀਂ ਤੁਸੀਂ ਜਾ ਸਕਦੇ। ਚਲੋ ਅਸੀਂ ਕਿਹਾ ਵੀ ਇਹ ਤਾਂ ਸਰ ਅਲਾਓ ਹੈ, ਸਾਨੂੰ ਸੰਵਿਧਾਨ 'ਚ ਲਿਖਿਆ ਹੋਇਆ ਸਾਰਾ ਕੁਝ ਹੈ। ਉਹ ਕਹਿੰਦੇ ਚਲੋ ਜੀ, ਦਸ ਕੁ ਮਿੰਟ ਉਹਨਾਂ ਨੇ ਉੱਥੇ ਰੋਕਿਆ, ਉਸ ਤੋਂ ਬਾਅਦ ਸਾਨੂੰ ਅੱਗੇ ਭੇਜਤਾ। ਕਹਿੰਦੇ ਪੰਜ ਨੰਬਰ ਗੇਟ ਤੇ ਚਲੇ ਜਾਓ, ਪੰਜ ਨੰਬਰ ਗੇਟ ਤੇ ਤੁਸੀਂ ਸੀਨੀਅਰ ਹੈਗੇ, ਉਹ ਗੱਲ ਕਰਨਗੇ। ਤੇ ਸੇਮ ਉੱਥੇ ਸਿਚੁਏਸ਼ਨ ਹੋਈ ਜੀ, ਪੰਜ ਨੰਬਰ ਗੇਟ ਵਾਲੇ ਉਹ ਵੀ ਕਹਿੰਦੇ ਸਰ ਤੁਸੀਂ ਨਹੀਂ ਜਾ ਸਕਦੇ ਜੀ, ਅਲਾਓ ਨਹੀਂ ਹੈਗਾ। ਅਸੀਂ ਕਿਹਾ ਸਰ ਸਾਡੇ ਕੋਲ ਸਾਰਾ ਇਨਵੀ ਆਪਣਾ ਹੈਗਾ ਇਨਵੀਟੇਸ਼ਨ ਲੈਟਰ ਹੈਗਾ, ਸਾਰਾ I card ਦਿੱਤਾ ਸੀ ਉਹਨਾਂ ਨੇ ਵੀ ਹਾਂਜੀ ਹਾਂਜੀ ਬੁਲਾਇਆ, ਹਾਂ ਵੀ ਅਸੀਂ ਲਿਸਟ 'ਚ ਹੋਵਾਂਗੇ, ਸਪੈਸ਼ਲ ਗੈਸਟ ਦਾ ਅਲੱਗ ਗੇਟ ਸੀਗਾ ਉਹ ਪੰਜ ਨੰਬਰ ਜੀ।
ਸਾਨੂੰ ਬੁਲਾਇਆ ਹੈ, ਸਨਮਾਨ ਕਰਨਾ ਹੈ।
ਤੇ ਉਸ ਤੋਂ ਬਾਅਦ ਵੀ ਉਹ ਕਹਿੰਦੇ ਨਹੀਂ ਸਰ, ਅਸੀਂ ਚਲੋ ਰੁਕ ਜਾਓ, ਗੱਲ ਕਰ ਲੈਂਦੇ ਹਾਂ। ਜਦ ਉਹਨਾਂ ਥੋੜ੍ਹਾ ਹੋਈ ਸਾਡੀ ਬਹਿਸ ਦੋ ਚਾਰ ਮਿੰਟ, ਤੇ ਉਸ ਤੋਂ ਬਾਅਦ ਉਹਨਾਂ ਉੱਪਰ ਸੀਨੀਅਰ ਨਾਲ ਗੱਲ ਕਰੀ, ਉਹ ਕਹਿੰਦੇ ਨਹੀਂ ਜੀ ਵੀ ਸਾਨੂੰ ਅਲਾਓ ਨਹੀਂ ਹੈਗਾ। ਸੀਨੀਅਰ ਨਾਲ ਗੱਲ ਕਰਕੇ ਫਿਰ ਇੱਕ ਉਹਨਾਂ ਨੇ ਆਫਰ ਦਿੱਤਾ, ਕਹਿੰਦੇ ਤੁਸੀਂ ਇਹਨੂੰ ਉਤਾਰ ਕੇ ਚਲੇ ਜਾਓ। ਵੀ ਅਸੀਂ ਕਿਹਾ ਕਿਵੇਂ ਉਤਾਰ ਕੇ? ਕਹਿੰਦੇ ਉਹ ਕਮਰੇ ਬਣੇ ਹੋਏ ਨੇ ਸੋਹਣੇ ਤੰਬੂ ਵਾਲੇ ਉਹਨਾਂ ਦੇ, ਵੀ ਉਤਾਰ ਕੇ ਉੱਥੇ ਰੱਖ ਦਿਓ, ਵਾਪਸੀ 'ਚ ਪਾ ਲਿਓ। ਉਹ ਅਸੀਂ ਡਿਨਾਈ ਕੀਤਾ ਵੀ ਨਹੀਂ ਜੀ, ਇਹ ਸਾਨੂੰ ਵੀ ਸਾਡੇ ਸਿੱਖੀ ਸਿਧਾਂਤਾਂ ਦੇ ਖਿਲਾਫ ਹੈ, ਇਹ ਅਸੀਂ ਕੰਮ ਨਹੀਂ ਕਰਨਾ। ਫਿਰ ਅਸੀਂ ਉੱਥੋਂ ਚਲੋ ਬਹਿਸ ਕਰਨ ਦੀ ਬਜਾਏ ਅਸੀਂ, ਕਿਉਂ ਮੈਂ ਤੇ ਫੈਮਿਲੀ ਸੀ, ਦੋਨੋਂ ਵਾਈਫ ਸੀਗੇ, ਤੇ ਅਸੀਂ ਫਿਰ ਵਾਪਸ ਆਉਣਾ ਆਪਦਾ ਠੀਕ ਸਮਝਿਆ, ਅਸੀਂ ਆਪਦਾ ਵਾਪਸ।